ਗੈਰ ਪੰਜਾਬੀਆਂ ਨੂੰ ਪੰਜਾਬ ਚ ਨਿਯੁਕਤ ਕੀਤਾ ਗਿਆ ਬੜੇ ਅਹਿਮ ਅਹੁਦਿਆਂ ਤੇ ਇੱਕ ਤਾਂ ਮੈਂ ਤੁਹਾਡੇ ਨਾਲ ਉਹ ਚਰਚਾ ਕਰਨੀ ਹੈ ਔਰ ਇੱਕ ਚਰਚਾ ਕਰਨੀ ਹੈ ਜਿਹੜੇ ਸਾਡੇ ਸਰੋਤਾ ਤੇ ਇੱਕ ਬਕਾਇਦਾ ਤੌਰ ਤੇ ਇੱਕ ਪਲਾਨ ਤਰੀਕੇ ਨਾਲ ਸਾਡੇ ਸਰੋਤਾ ਨੂੰ ਹਾਈਜੈਕ ਕਰਨ ਦਾ ਤੇ ਉਹਨਾਂ ਤੇ ਕਬਜ਼ਾ ਕਰਨ ਦਾ ਜਿਹੜਾ ਮਨਸੂਬਾ ਉਹ ਘੜ ਚੁੱਕਿਆ ਗਿਆ ਵਾ ਉਹਦੀ ਨੋਟੀਫਿਕੇਸ਼ਨ ਇਸ਼ੂ ਕੀਤੀ ਗਈ ਇੱਕ ਮੈਂ ਤੁਹਾਡੇ ਨਾਲ ਉਹਦੇ ਬਾਰੇ ਗੱਲ ਕਰਾਂ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਇੱਕ ਮਾਈਨੋਰਿਟੀ ਸਟੇਟ ਹੈ। ਔਰ ਪੰਜਾਬ ਪੰਜਾਬ ਇਕੱਲੇ ਪੰਜਾਬੀ ਜ਼ੁਬਾਨ ਔਰ ਪੰਜਾਬੀ ਅਤੇ ਸਿੱਖਾਂ ਦਾ ਇੱਕ ਹੀ ਸੂਬਾ ਜਿੱਥੇ ਉਹਨਾਂ ਦੀ ਕੋਈ ਮਾਨ ਸਤਕਾਰ ਤੇ ਰਿਸਪੈਕਟ ਬਣਦੀ ਹੈ ਔਰ ਇੱਕ ਅਨ ਰਿਟਨ ਲਾਅ ਰਿਹਾ ਸ਼ੁਰੂ ਤੋਂ ਜਦ ਤੱਕ ਜਦੋਂ ਦਾ ਪੰਜਾਬੀ ਸੂਬਾ ਹੋਣ ਚਾਇਆ 1966 ਦਾ 1966 ਦਾ ਇੱਥੇ ਜਿਹੜੇ ਵੀ ਮੁੱਖ ਮੰਤਰੀ ਬਣਿਆ ਰਿਹਾ ਉਹ ਉਹ ਗੁਰਸਿੱਖ ਹੁੰਦੇ ਸਿਕੇ ਔਰ ਜਿਹੜਾ ਚੀਫ ਮਿਨਿਸਟਰ ਗੁਰਸਿੱਖ ਹੋਇਆ ਕਰਦਾ ਸੀਗਾ ਆਮੂਮਨ ਜਿਹੜਾ ਡੀਜੀਪੀ ਪੰਜਾਬ ਦਾ ਤੇ ਚੀਫ ਸਕੱਟਰੀ ਪੰਜਾਬ ਦੇ ਦੋ ਬੜੇ ਇੰਪੋਰਟੈਂਟ ਜਿਹੜੇ ਪੋਜੀਸ਼ਨਸ ਨੇ ਇਹ ਜਿਹੜੇ ਸੀਗੇ ਇਹ ਵੀ ਆਮ ਤੌਰ ਤੇ ਇੱਕ ਚੰਗੇ ਪੜ੍ਹੇ ਲਿਖੇ ਹੋਣ ਹਾਰ ਪੰਜਾਬੀ ਨੂੰ ਲਾਇਆ ਜਾਂਦਾ ਸੀ ਜਾਂ ਕੋਸ਼ਿਸ਼ ਹੁੰਦੀ ਸੀ ਕਿ ਕੋਈ ਸਿੱਖ ਅਫਸਰ ਲਾਇਆ ਜਾਵੇ ਜਿਵੇਂ ਕਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੀ ਇੱਕ ਅੰਗਰੇਜ਼ਾਂ ਵੇਲੇ ਦੀ ਚੱਲੀ ਹੋਈ ਇੱਕ ਪ੍ਰਥਾ ਵਾ ਕਿ ਉੱਥੇ ਸਿੱਖ ਡੀਸੀ ਹੋਣਾ ਚਾਹੀਦਾ ਵਾ ਕਿਉਂਕਿ ਉੱਥੇ ਦਰਬਾਰ ਸਾਹਿਬ ਹੈ ਉੱਥੇ ਐਸਜੀਪੀਸੀ ਦਾ ਕੰਪਲੈਕਸ ਆ ਧਾਰਮਿਕ ਜਜ਼ਬਾਤ ਜੁੜੇ ਹੋਏ ਨੇ لیکن افسوس ਨਾ ਕਹਿਣਾ ਪੈਂਦਾ ਕਿ ਹੁਣ ਪਿਛਲੇ ਕੁਝ ਸਮੇਂ ਤੋਂ ਸਾਡਾ ਜਿਹੜਾ ਮੁੱਖ ਮੰਤਰੀ ਉਹ ਵੀ ਟੋਪੀ ਵਾਲਾ ਸਿੱਖ ਹੈ ਉਹ ਪੂਰਨ ਸਿੱਖ ਨਹੀਂਗਾ ਔਰ ਜਿਹੜੇ ਸਾਡੇ ਆਫਸਰਸ ਨੇ ਇਸ ਵਕਤ ਲੱਗੇ ਚੀਫ ਸੈਕਟਰੀ ਜਿਹੜਾ ਉਹ ਗੈਰ ਪੰਜਾਬੀ ਆ ਜਿਹੜਾ ਸਾਡਾ ਡੀਜੀਪੀ ਲੱਗਿਆ ਹੋਇਆ ਪੰਜਾਬ ਦਾ ਉਹ ਗੈਰ ਪੰਜਾਬੀ ਆ ਜਿਹੜਾ ਹੋਮ ਸੈਕਟਰੀ ਉਹਨਾਂ ਨੇ ਰੀਸੈਂਟਲੀ ਲਾਇਆ ਇੱਕ ਚੰਗੇ ਅਫਸਰ ਨੂੰ ਹਟਾ ਕੇ ਉਹ ਵੀ ਇੱਕ ਗੈਰ ਪੰਜਾਬੀ ਆ ਸੋ ਆਗੀਆਂ ਗੱਲਾਂ ਕਿ ਚੀਫ ਮਨਿਸਟਰ ਇੱਕ ਫਰਜ਼ੀ ਸਿੱਖ ਆਪਣੇ ਆਪ ਨੂੰ ਕਾਉਣ ਵਾਲਾ ਇੱਕ ਐਵੇਂ ਮਤਲਬ ਪੱਗ ਕੀ ਮੈਂ ਸਮਝਦਾ ਚੰਗਾ ਨਹੀਂ ਲੱਗਦਾ ਲੇਕਿਨ ਟੋਪੀ ਪਾ ਕੇ ਰੱਖਦਾ ਵਾ ਪੱਗ ਵਾਲੀ ਟੋਪੀ ਔਰ ਜਿਹੜੇ ਚੀਫ ਸਕੱਟਰੀ ਤੇ ਜਿਹੜੇ ਡੀਜੀ ਡੀਜੀਪੀ ਤੇ ਜਿਹੜਾ ਹੋਮ ਸਕੱਟਰੀ ਆ ਉਹ ਸਾਰੇ ਗੈਰ ਪੰਜਾਬੀ ਔਰ ਇਸੇ ਤਰ੍ਹਾਂ ਨਾਲ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਤਾਇਨਾਤ ਨੇ ਆਫੀਸਰਸ ਆਈਐਸ ਤੇ ਆਈਪੀਐਸ ਐਸਐਸਪੀ ਤੇ ਡੀਸੀ ਉਹ ਮੈਜੋਰਿਟੀ ਜਿਹੜੇ ਨੇ ਗੈਰ ਪੰਜਾਬੀ ਚਲੋ ਉਹ ਸਾਨੂੰ ਮੁਸ਼ਕਲ ਸਮਝ ਆਉਂਦੀ ਆ ਕਿ ਇੱਕ ਆਈਐਸ ਆਈਪੀਐਸ ਕੇਡਰ ਆ ਗਵਰਨਮੈਂਟ ਆਫ ਇੰਡੀਆ ਵੱਲੋਂ ਉਹ ਸਾਰੇ ਸੂਬਿਆਂ ਵਿੱਚ ਉਹਨਾਂ ਨੂੰ ਲਾਉਣਾ ਪੈਂਦਾ ਹਾਲਾਂਕਿ ਉਹਨਾਂ ਵਿੱਚ ਵੀ ਬੜੇ ਅੱਛੇ ਪੰਜਾਬੀ ਅਤੇ ਸਿੱਖ ਆਫੀਸਰ ਅਵੇਲੇਬਲ ਨੇ ਲੇਕਿਨ ਉਹ ਘੱਟ ਲਾਏ ਹੋਏ ਨੇ ਇਸ ਤੋਂ ਇਲਾਵਾ ਜੋ ਪਿਛਲੇ ਦਿਨਾਂ ਚ ਆਪਾਂ ਸਭ ਨੇ ਦੇਖਿਆ ਕਿ ਜਿਹੜਾ ਕੇਜਰੀਵਾਲ ਦਾ ਇੱਕ ਹੱਥ ਠੋਕਾ ਹੈ ਵਿਬ ਜਿਸ ਨੇ ਉਹ ਸਵਾਤੀ ਮਾਲੀਵਾਲ ਮੈਂਬਰ ਪਾਰਲੀਮੈਂਟ ਨੂੰ ਉਹਦੀ ਤੋਹਫੀਨ ਕੀਤੀ ਉਹਨੂੰ ਲੱਤਾਂ ਮਾਰੀਆਂ ਉਹਨੂੰ ਕੁੱਟਿਆ ਉਹਦੇ ਤੇ ਪਰਚਾ ਦਰਜ ਹੋਇਆ ਤੇ ਜੇਲ੍ਹ ਚ ਗਿਆ ਇੱਕ ਕ੍ਰਿਮੀਨਲ ਟਾਈਪ ਆਦਮੀ ਨੂੰ ਪੰਜਾਬ ਦੇ ਚੀਫ ਮਿਨਿਸਟਰ ਦੇ ਦਫ਼ਤਰ ਦੇ ਉੱਤੇ ਲਿਆ ਕੇ ਬਿਠਾਇਆ ਹੋਇਆ ਉਹ ਅਨ ਆਫੀਸ਼ੀਅਲੀ ਉੱਥੋਂ ਆਪਰੇਟ ਕਰ ਰਿਹਾ ਇਹ ਵੀ ਗੱਲ ਤੁਹਾਨੂੰ ਸਭ ਨੂੰ ਤਕਰੀਬਨ ਪਤਾ ਵਾ ਔਰ ਪਿੱਛੇ ਹਾਲ ਹੀ ਵਿੱਚ ਦਿੱਲੀ ਦੇ ਨਕਾਰੇ ਹੋਏ ਦੋ ਲੀਡਰ ਮਨੀਸ਼ ਸੋਟੀਆ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਆਪਣੀਆਂ ਸੀਟਾਂ ਵਿੱਚ ਹਰਾਤੀਆਂ ਔਰ ਨਾਲ ਜਿਹੜਾ ਹੈ ਸੀ ਇੱਕ ਸਤਿੰਦਰ ਜੈਨ ਜਿਹੜੇ ਡੇਡ ਡੇਡ ਸਾਲ ਜੇਲ੍ਹ 'ਚ ਰਹੇ ਨੇ 2000 ਕਰੋੜ ਤੋਂ ਵੱਧ ਦੇ ਸ਼ਰਾਬ ਘਟਾਲੇ ਦੇ ਵਿੱਚ ਨਾਮਜ਼ਦ ਨੇ ਕੇਜਰੀਵਾਲ ਦੇ ਨਾਲ ਜੇਲ੍ਹ 'ਚ ਰਹੇ ਨੇ ਔਰ ਹੁਣ ਉਹਨਾਂ ਦੇ ਉੱਤੇ ਦੋਨਾਂ ਤੇ ਇੱਕ ਨਵੀਂ ਐਫਆਈਆਰ ਦਰਜ ਹੋਈ ਆ 2000 ਕਰੋੜ ਦੇ ਕਲਾਸਰੂਮ ਘਟਾਲਿਆਂ ਦਾ ਜਿਹੜਾ ਕਲਾਸਰੂਮ ਆਮ ਤੌਰ ਤੇ ਮਤਲਬ 5-7 ਲੱਖ ਰੁਪਏ ਦਾ ਕਮਰਾ ਬਣਨਾ ਚਾਹੀਦਾ ਉਹ ਇਹਨਾਂ ਨੇ 25 ਲੱਖ ਰੁਪਏ ਦੇ ਵਿੱਚ ਕਮਰਾ ਤਿਆਰ ਕੀਤਾ ਔਰ 8800 ਰੁਪਏ ਪਰ ਸਕੁਅਰ ਫੁੱਟ ਦੀ ਕੋਸਟ ਆਈ ਹੈ ਜਿਹੜੀ ਕਿ 15-1500 ਰੁਪਿਆ ਤੋਂ ਨੀਚੇ ਹੋਣੀ ਚਾਹੀਦੀ ਸੋ ਇਹ ਸੀਬੀਆਈ ਨੇ ਇੱਕ ਫਰੈਸ਼ ਮਾਮਲਾ ਦਰਜ ਕੀਤਾ ਔਰ ਅਲਟੀਮੇਟਲੀ ਕੇਜਰੀਵਾਲ ਨੂੰ ਉਹਦੇ ਚ ਉਹਨਾਂ ਨੇ ਨਾਮਜ਼ਦ ਕਰਨਾ ਵਾ ਸੋ ਜਿਹੜੇ ਦਿੱਲੀ ਦੇ ਰਿਜੈਕਟਡ ਬੰਦੇ ਸੀ ਹਾਰੇ ਹੋਏ ਲਤਾੜੇ ਹੋਏ ਜਿਹੜੇ ਕਹਿੰਦੇ ਸੀ ਅਸੀਂ ਬੜਾ ਵੱਡਾ ਜਿਹਾ ਐਜੂਕੇਸ਼ਨ ਮਾਡਲ ਪੇਸ਼ ਕੀਤਾ ਉਹਨਾਂ ਨੇ ਲੋਕਾਂ ਨੇ ਵਗਾ ਕੇ ਮਾਰੇ ਉਹ ਸਾਡੇ ਸਿਰ ਦੇ ਉੱਤੇ ਬਿਠਾਉਂਦੇ ਔਰ ਸਸੋਡੀਆਂ ਗਵਰਨਮੈਂਟ ਆਫਿਸਸ ਵਿੱਚ ਬੈਠ ਕੇ ਤੁਸੀਂ ਦੇਖਿਆ ਹੁਣੇ ਪਿੱਛੇ ਪੰਜਾਬ ਪਾਵਨ ਦਾ ਜਿਹੜਾ ਉਹ ਇਨਸਿਗਨਿਆ ਲੱਗਾ ਪੰਜਾਬ ਸਰਕਾਰ ਦਾ ਉੱਥੇ ਕੁਰਸੀ ਤੇ ਮੇਨ ਤੇ ਬੈਠ ਕੇ ਤੇ ਜਿਹੜੇ ਆ ਇਹਨਾਂ ਦੇ ਬੰਦੂਆ ਮਜ਼ਦੂਰ ਇਹਨਾਂ ਨੂੰ ਆਲੇ-ਦੁਆਲੇ ਬਿਠਾ ਕੇ ਤੇ ਹੁਕਮ ਜਾਰੀ ਕਰ ਰਹੇ ਨੇ ਲੇਕਿਨ ਜਿਹੜੀ ਕੱਲ ਤਾਂ ਹੱਦ ਹੀ ਕਰ ਦਿੱਤੀ ਕਿ ਜਿਹੜਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਬੋਰਡ ਹੈ ਜਿਸ ਨੇ ਇੰਡਸਟਰੀ ਨੂੰ ਰੈਗੂਲੇਟ ਕਰਨਾ ਕਿ ਕੋਈ ਵਾਤਾਵਰਨ ਦਾ ਪ੍ਰਦੂਸ਼ਣ ਪੋਲੂਸ਼ਨ ਤਾਂ ਨਹੀਂ ਹੋ ਰਿਹਾ ਕੋਈ ਕੋਈ ਜ਼ਮੀਨ ਹੀਟਲੇ ਜਿਹੜਾ ਪਾਣੀ ਹੈ ਉਹਦੇ ਵਿੱਚ ਕੋਈ ਗੰਦਲਾ ਪਾਣੀ ਕਰਕੇ ਜ਼ਹਿਰ ਤਾਂ ਨਹੀਂ ਫੈਲਾਰਾ ਇਹ ਕੰਮ ਹੈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਲੇ ਔਰ ਉਥੇ ਹਮੇਸ਼ਾ ਆਮ ਤੌਰ ਤੇ ਜਿਹੜੇ ਸਕਿਲਡ ਇੰਜੀਨੀਅਰਸ ਨੇ ਜਿਹੜੇ ਮਤਲਬ ਇਹ ਸਾਰੇ ਮੁੱਦੇ ਨੂੰ ਅੱਛੀ ਤਰ੍ਹਾਂ ਜਾਣਦੇ ਨੇ ਪੋਲੂਸ਼ਨ ਨੂੰ ਕਿਵੇਂ ਕੰਟਰੋਲ ਕਰਨਾ ਉਹ ਲਾਏ ਜਾਂਦੇ ਰਹੇ ਨੇ ਲੇਕਿਨ ਆ ਜਿਹੜਾ ਹੁਣ ਕੱਲੇ ਨੇ ਨਿਯੁਕਤੀ ਕੀਤੀ ਰੀਨਾ ਗੁਪਤਾ ਤੁਸੀਂ ਸਾਬੇ ਉਹਦੀ ਫੋਟੋ ਦੇਖ ਲਈ ਅਤੀਸ਼ੀ ਦੇ ਨਾਲ ਉਹਦੀ ਕੱਚ ਵਿੱਚ ਖੜੀ ਆ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਖਤਰ ਸ਼ਾਇਦ ਦਿੱਲੀ ਸਰਕਾਰ ਵਿੱਚ ਕੋ ਛੋਟੇ ਮੋਟੇ ਐਡਵਾਈਜ਼ਰ ਦੇ ਹੁੰਦੇ ਤੇ ਵੀ ਕੰਮ ਕੀਤਾ ਮਤਲਬ ਪੰਜਾਬ ਦੇ 3 ਕਰੋੜ ਵਾਸੀ ਚ ਉਹਨਾਂ ਨੂੰ ਕੋਈ ਪੰਜਾਬ ਦਾ ਚੰਗਾ ਅਫਸਰ ਕੋਈ ਰਿਟਾਇਰਡ ਚੰਗਾ ਇੰਜੀਨੀਅਰ ਕੋਈ ਪੰਜਾਬ ਦਾ ਉਹ ਆਦਮੀ ਜਿਹੜਾ ਪੰਜਾਬ ਲਈ ਚਿੰਤਿਤ ਹੋਵੇ ਜਿਹਨੂੰ ਪੰਜਾਬ ਲਈ ਪਿਆਰ ਹੋਵੇ ਉਸ ਨੂੰ ਨਹੀਂ ਲਾਇਆ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਰੀਨਾ ਗੁਪਤਾਂ ਦਿੱਲੀੋਂ ਕੇਚਰੀਵਾਲ ਦੇ ਕਹਿੰਦੇ ਉੱਤੇ ਹੁਕਮ ਜਾਰੀ ਹੋ ਗਿਆ ਤੇ ਭਗਵੰਤ ਮਾਨ ਦਾ ਹਰਾ ਪੈਨ ਜਿਹੜਾ ਵਾ ਉਹਦੀ ਸ਼ਾਈ ਮੁੱਕ ਗਈ ਤੇ ਜੋ ਉਹਨਾਂ ਨੇ ਹੁਕਮ ਕੀਤਾ ਉਹਨਾਂ ਨੇ ਕਿਹਾ ਜੀ ਹਜ਼ੂਰ ਜਨਾਬ ਲਾਤਾ ਦੂਸਰਾ ਆਦਮੀ ਲਾਇਆ ਦੀਪਕ ਚੋਹਾਨ ਸ਼ਾਇਦ ਯੂਪੀ ਦਾ ਰਹਿਣ ਵਾਲਾ ਵਾ ਔਰ ਸੰਦੀਪ ਪਾਟਕ ਜਿਹੜਾ ਮੈਂਬਰ ਰਾਜ ਸਭਾ ਦਾ ਬਣਾਇਆ ਸੀਗਾ ਉਹਦਾ ਇਹ ਪੀਏ ਰਿਆ ਵਾ ਹੁਣ ਤੁਸੀਂ ਦੱਸ ਦਿਓ ਮੈਨੂੰ ਉਹਨੂੰ ਲਾਤਾ ਵਾ ਚੇਅਰਮੈਨ ਲਾਰਜ ਸਕੇਲ ਇੰਡਸਟਰੀਅਲ ਬੋਰਡ ਦਾ ਮਤਲਬ ਜਿਹਨੇ ਇੰਡਸਟਰੀ ਨੂੰ ਸਾਰੀ ਨੂੰ ਵਾਚ ਕਰਨਾ ਉਹਦੀ ਪਾਲਿਸੀਆਂ ਬਣਾਉਣੀਆਂ ਇੱਕ ਪੀਏ ਨੂੰ ਇੱਕ ਯੂਪੀ ਦੇ ਰਹਿਣ ਵਾਲੇ ਗੈਰ ਪੰਜਾਬੀ ਨੂੰ ਸਾਡੇ ਸਿਰ ਤੇ ਲਿਆ ਕੇ ਕੇਜਰੀਵਾਲ ਨੇ ਤੇ ਸਸੋਢੀਏ ਨੇ ਪਿਠਾ ਦਿੱਤਾ ਤੇ ਕਿ ਭਗਵੰਤ ਮਾਨ ਦੀ ਹਰੇ ਪੈਨ ਦੀ ਸ਼ਾਈ ਮੁੱਕ ਗਈ ਉਹਨੇ ਕਿਹਾ ਜੀ ਜੋ ਤੁਹਾਡਾ ਹੁਕਮ ਹੈ ਜਨਾਬ ਉਹ ਪ੍ਰਵਾਨ ਹੈ ਮੈਨੂੰ ਔਰ ਇਸ ਤੋਂ ਪਹਿਲਾਂ ਜਿਹੜੇ ਰਾਜ ਸਭਾ ਦੇ ਮੈਂਬਰਸ ਲਾਏ ਗੈਰ ਪੰਜਾਬੀ ਪਾਵਾਂ ਲੱਖ ਬਣੀ ਜਾਣ ਪੰਜਾਬੀ ਕਹਿ ਕੇ ਸੰਦੀਪ ਪਾਠਕ ਤੇ ਰਗਵ ਚੱਡਾ ਔਰ ਜਿਹੜੇ ਐਮਪੀ ਲਾਏ ਨੇ ਇਹ ਕਦੀ ਪੰਜਾਬ ਦੇ ਹਿੱਤ ਵਿੱਚ ਨਹੀਂ ਭੁਗਤੇ ਜਾ ਕੇ ਪਾਰਲੀਮੈਂਟ ਵਿੱਚ ਸਿੱਖਾਂ ਦੇ ਵਿੱਚ ਨਹੀਂ ਭੁਗਤੇ ਜੋ ਇੱਥੇ ਫੇਕ ਇੰਕਾਊਂਟਰਸ ਹੋ ਰਹੇ ਤੇ ਉਹਨਾਂ ਦੀ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ ਐਨਐਸਏ ਲਾਈ ਗਈ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ ਜੋ ਪੰਜਾਬ ਦੇ ਨਾਲ ਅਨਿਆਏ ਹੋ ਰਿਹਾ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਬੁਲਡੋਜ਼ਰ ਚਲਾਏ ਗਏ ਜੀਸੀਬੀ ਚਲਾਈ ਗਈ ਕਦੀ ਗੱਲ ਨਹੀਂ ਕੀਤੀ ਰਾਜ ਸਭਾ ਪਹਿਲਾਂ ਉਹ ਲਾਏ ਹੋਏ ਸੀਗੇ ਮਤਲਬ ਇਹਨਾਂ ਨੇ ਹੁਣ ਅਲਟੀਮੇਟਲੀ ਕੰਪਲੀਟ ਬਿਊਰੋਕ੍ਰਾਸੀ ਕੰਪਲੀਟ ਅਫਸਰ ਸਾਹਿਬ ਤੇ ਕੇਜਰੀਵਾਲ ਨੇ ਆਪਣਾ ਕਬਜ਼ਾ ਕਰ ਚੁੱਕਿਆ ਹੈ ਔਰ ਭਗਵੰਤ ਮਾਨ ਗੋਡੇ ਟੇਕ ਚੁੱਕਿਆ 100% ਭਗਵੰਤ ਮਾਨ ਨੂੰ ਮੇਰੇ ਖਿਆਲ ਇੰਨਾ ਹੀ ਸ਼ੌਂਕ ਹੈ ਕਿ ਮੈਨੂੰ ਗੱਡੀ ਮੋਟਰਾਂ ਮਿਲਦੀਆਂ ਨੇ ਹੂਟਰ ਵੱਜਦੇ ਨੇ ਅਫਸਰ ਸਲੂਟ ਸਲਾਮ ਮਾਰਦੇ ਨੇ ਹੈਲੀਕਾਪਟਰ ਚੜਨ ਨੂੰ ਮਿਲਦਾ ਉਹਦੇ 'ਚ ਵੀ ਹੈਲੀਕਾਪਟਰ ਵੀ ਦੀ ਸਵਾਰੀ ਵਿੱਚ ਵੀ ਕੇਜਰੀਵਾਲ ਤੇ ਸਸੋਡਿਆ ਤੁਸੀਂ ਆਮ ਦੇਖਿਆ ਕਿ ਉਹਦਾ ਦੁਰਸਤਮਾਲ ਕਰਦੇ ਜਹਾਜ਼ ਇਹਦੇ ਕੋਲ ਆ ਤੇ ਚਲੋ ਆਪਣਾ ਮੌਜ ਮੇਲਾ ਕਰ ਰਿਹਾ ਇਹ ਚੀਫ ਮਿਨਿਸਟਰ ਪੰਜਾਬ ਦੇ ਹਕੂਕ ਦੀ ਰਖਵਾਲੀ ਨਹੀਂ ਕਰ ਰਿਹਾ ਇਹ ਹੁਣ ਮੌਜ ਮੇਲੇ ਵਾਲੇ ਨੇ ਔਰ ਸਾਰੇ ਮਿਨਿਸਟਰਸ ਦੇ ਉੱਤੇ ਇੱਕ ਇੱਕ ਆਦਮੀ ਦਿੱਲੀ ਦਾ ਇੱਕ ਇੱਕ ਜਾਂ ਦੋ ਦੋ ਆਦਮੀ ਦਿੱਲੀ ਦੇ ਜਿਹੜੇ ਨੇ ਉਹ ਇਹਨਾਂ ਨੇ ਉੱਥੇ ਹਰ ਵਿਜ਼ਾਰਤ ਦੇ ਉੱਤੇ ਬਿਠਾਏ ਹੋਏ ਨੇ ਤਾਂ ਕਿ ਜੋ ਵੀ ਕਿਤੇ ਲੁੱਟਖਸੁੱਟ ਹੋ ਸਕੇ ਉਹਦੇ 'ਚ ਕੋਈ ਕਲਾ ਮਨਿਸਟਰ ਨਾ ਖਾਜੇ ਉਹ ਪੈਸਾ ਸਾਡੇ ਤੱਕ ਪਹੁੰਚਣਾ ਚਾਹੀਦਾ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਬੋਗਸ ਪ੍ਰੋਗਰਾਮਸ ਨੇ ਇਹ ਉਹਨਾਂ ਨੇ ਤਾਂ ਚੁਣੇ ਨੇ ਤਾਂ ਕਿ ਲੋਕਾਂ ਨੂੰ ਅਸੀਂ ਇਮਪ੍ਰੈਸ ਕਰ ਸਕੀਏ ਜਿਹੜਾ ਅਸਲ ਕੰਮ ਸੀ ਜਿੱਥੇ ਪੈਸੇ ਪੰਜਾਬ ਦੇ ਬਚਨੇ ਸੀ ਕੇਜਰੀਵਾਲ ਦੇ ਹਸਾਬ ਨਾਲ ਹੀ ਗੈਰ ਕਾਨੂੰਨੀ ਮਾਈਨਿੰਗ ਉਸ ਏਜੰਡੇ ਨੂੰ ਇਹਨਾਂ ਨੇ ਕੋਈ ਯੁੱਧ ਨਹੀਂ ਛੇੜਿਆ ਅੱਜ ਪੰਜਾਬ ਦੇ ਸਰੋਤਾਂ